ਧਮਕੀ ਦਿੱਤੀ, ਜੋ ਹਿੰਦੂ ਸਮਾਜ ਕਦੀ ਬਰਦਾਸ਼ਤ ਨਹੀਂ ਕਰੇਗਾ। ਫਿਰ ਅਸੀਂ ਗੱਲ ਕਰੀਏ ਆਪਣੇ ਪ੍ਰਸ਼ਾਸਨ ਦੀ, ਨਾਰਾਜ਼ਗੀ ਇਸ ਗੱਲ ਦੀ ਆ ਵੀ ਡੀ ਬ੍ਰਾਂਚ ਜਾਂ ਹੋਰ ਕੀ ਬ੍ਰਾਂਚਾਂ ਬਣਾਈਆਂ ਗਈਆਂ ਨੇ, ਸਾਨੂੰ ਸੱਦ ਸੱਦ ਕੇ ਸਾਡੀਆਂ ਇਨਕੁਆਇਰੀਆਂ ਕੀਤੀਆਂ ਜਾਂਦੀਆਂ। ਪਿਛਲੇ ਦਿਨੋਂ ਲੁਧਿਆਣੇ ਦੇ ਵਿੱਚ 4 ਹਿੰਦੂ ਨੇਤਾਵਾਂ ਦੇ ਪਰਚੇ ਦਰਜ ਕੀਤੇ ਗਏ। ਫਿਰ ਜਦ ਵਾਰੀ ਉਹਨਾਂ ਦੀ ਆਉਂਦੀ ਹੈ ਤੇ ਮੁੱਖ ਮੰਤਰੀ ਸਾਹਿਬ ਵੀ ਅੱਖਾਂ ਮੀਟਦੇ ਨੇ ਤੇ ਡੀਜੀਪੀ ਸਾਹਿਬ ਵੀ ਮੀਟਦੇ ਨੇ। ਮੈਂ ਵੱਖਰਾ ਤੇ ਦੂਜੀ ਧਿਰ ਲਈ ਵੱਖਰਾ। ਥੋੜੇ ਜਿਹੇ ਫੇਮ ਦੇ ਲਈ, ਕੁਝ ਪੈਸਿਆਂ ਖਾਤਰ ਪਰਵਾਨੇ ਦੇ ਸਟੇਜ ਉੱਤੇ ਚੜ੍ਹ ਕੇ ਫੌਜ ਨੂੰ ਲਗਾ ਰਿਹਾ, ਫੌਜ ਦੇ ਸਿਪਾਹੀਆਂ ਦੇ ਖਿਲਾਫ ਬੋਲਿਆ। ਫਿਰ ਇਸਨੇ ਇੰਦਰਾ ਗਾਂਧੀ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸਨ, ਉਹਨਾਂ ਬਾਰੇ ਬੋਲਿਆ। ਬੇਅੰਤ ਸਿੰਘ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਬਕਾ ਜਿਹੜੇ ਸ਼ਹੀਦ ਨੇ, ਉਹਨਾਂ ਬਾਰੇ ਬੋਲਿਆ। ਅੱਜ ਰਾਸ਼ਟਰੀ ਭਗਵਾ ਸੇਨਾ ਸੰਗਠਨ ਵੱਲੋਂ ਲੁਧਿਆਣਾ ਸ਼ਹਿਰ ਦੇ ਵਿੱਚ ਸਾਡੇ ਵੱਡੇ ਭਰਾ ਮਨੋਜ ਕੁਮਾਰ ਟਿੰਕੂ ਜੀ, ਜਿਹੜੇ ਪੰਜਾਬ ਦੇ ਸੀਨੀਅਰ ਉਪ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਅਸੀਂ ਕਾਨਫਰੰਸ ਰੱਖੀ ਸੀ ਲੁਧਿਆਣੇ ਦੇ ਵਿੱਚ। ਅਸੀਂ ਆਪਣਾ ਇੱਕ ਸੰਦੇਸ਼, ਇੱਕ ਵਿਸ਼ਾ ਜਿਹੜਾ ਕੁਛ 4-5 ਦਿਨ ਪਹਿਲਾਂ ਜਿਹੜਾ ਉਛਲਿਆ ਸੀ ਮੀਡੀਆ ਉੱਤੇ, ਉਹਦੇ ਬਾਰੇ ਜਾਣਕਾਰੀ ਦੇਣ ਲਈ ਇੱਥੇ ਪਹੁੰਚੇ ਹਾਂ। ਮੇਰੇ ਨਾਲ ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਸਾਡੇ ਨੁਮਾਇੰਦੇ ਨੇ, ਉਹ ਅੱਜ ਲੁਧਿਆਣਾ ਪਹੁੰਚੇ ਨੇ। ਅਸੀਂ ਅੱਜ ਗੱਲ ਰੱਖਣੀ ਸੀ ਆਪਣੀ ਵੀ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਕਾਨੂੰਨ ਸਰਕਾਰ ਕਿਉਂ ਚਲਾ ਰਹੀ ਹੈ, ਜਦਕਿ ਜਦੋਂ ਸਾਡੇ ਸਮਾਜ, ਸਾਡੇ ਹਿੰਦੂ ਲੀਡਰਾਂ ਦੀ ਗੱਲ ਹੁੰਦੀ ਹੈ ਤੇ ਉਹਨਾਂ ਦੇ ਪਰਚੇ ਕਰ ਦਿੱਤੇ ਜਾਂਦੇ ਨੇ। ਸਾਡੀਆਂ ਫੇਸਬੁੱਕ, ਇੰਸਟਾਗ੍ਰਾਮ ਇੰਟੈਂਸਲੀ ਸੋਚ ਸਮਝ ਕੇ ਪ੍ਰਸ਼ਾਸਨ ਵੱਲੋਂ ਚੈੱਕ ਕੀਤੀਆਂ ਜਾਂਦੀਆਂ ਨੇ, ਸਾਡੀਆਂ ਬਿਆਨਬਾਜ਼ੀਆਂ, ਸਾਡੇ ਕਮੈਂਟਸ, ਸਾਡੀਆਂ ਪਾਈਆਂ ਪੋਸਟਾਂ, ਪਰ ਜਿੱਥੇ ਗੱਲ ਦੂਜੀ ਧਿਰ ਦੀ ਹੁੰਦੀ ਆ, ਉੱਥੇ ਬਿਲਕੁਲ ਮੂੰਹ ਬੰਦ ਹੋ ਜਾਂਦੇ ਨੇ। ਸਾਡੀ ਨਾਰਾਜ਼ਗੀ ਆ ਮੁੱਖ ਮੰਤਰੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ ਵੀ ਜਦੋਂ ਸਟੇਜਾਂ ਉੱਤੇ ਚੜ੍ਹ ਕੇ ਪਰਵਾਨੇ ਵਰਗੇ ਲੋਕ ਕੁਝ ਪੈਸਿਆਂ ਖਾਤਰ, ਜਿਹੜੀ ਫੰਡਿੰਗ ਖਾਤਰ ਜਿਹੜੀ ਖਾਲਿਸਤਾਨ ਵੱਲੋਂ ਇਹਨਾਂ ਨੂੰ ਬਾਹਰੋਂ ਆਉਂਦੀ ਆ, ਉਹ ਪੈਸੇ ਲਈ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਜਦ ਕਿ ਮੁੱਦੇ ਨੂੰ ਸਹੀ ਤਰ੍ਹਾਂ ਦੇਖਿਆ ਨਹੀਂ ਜਾਂਦਾ। ਗੱਲ ਹੋਰ ਹੁੰਦੀ ਆ, ਉਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੋਰ, ਕਿਉਂਕਿ ਜੇ ਇਹ ਲੋਕ 3-4 ਮਹੀਨਿਆਂ 'ਚ ਕੋਈ ਏਦਾਂ ਦਾ ਵਿਵਾਦਿਕ ਬਿਆਨ ਨਹੀਂ ਦਿੰਦੇ ਤੇ ਸ਼ਾਇਦ ਇਹਨਾਂ ਦੇ ਘਰ ਨਹੀਂ ਚੱਲਦੇ। ਪਰਵਾਨੇ ਵੱਲੋਂ ਸਾਡੇ ਧੀਰਿੰਦਰ ਸ਼ਾਸਤਰੀ ਜੀ, ਜਿਹੜੇ ਸਾਡੇ ਬਿਲਕੁਲ ਮਾਨਯੋਗ ਨੇ, ਸਭ ਦੇ ਸਨਾਤਨ ਦੀ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਸ਼ਰੇਆਮ ਸਟੇਜ ਉੱਤੋਂ ਧਮਕੀਆਂ ਦਿੱਤੀਆਂ ਗਈਆਂ।
ਫਿਰ ਸਾਡੇ ਜਿਹੜਾ 1984 ਦੇ ਵਿੱਚ ਜੋ ਵੀ ਹੋਇਆ, ਸਾਫ਼ ਤੌਰ ਤੇ ਉਹਨੇ ਰਿਪੀਟ ਕੀਤਾ, ਜਦ ਕਿ ਉਹ ਚੀਜ਼ਾਂ ਸਾਨੂੰ ਭੁੱਲਣੀਆਂ ਚਾਹੀਦੀਆਂ। ਪੰਜਾਬ 'ਚ ਸ਼ਾਂਤੀ ਹੋਣੀ ਚਾਹੀਦੀ ਆ। ਜਿਹੜਾ ਬੰਦਾ ਹੇਟ ਸਪੀਚ ਕਰਦਾ ਹੈ, ਉਹ ਤੇ ਪਰਚਾ ਦਰਜ ਕਰੋ, ਪਰ ਬਿਲਕੁਲ ਬਰਾਬਰ ਤੋਲੋ।
ਪੰਜਾਬ ਦੇ ਵਿੱਚ ਹਿੰਦੂ ਸਿੱਖ ਦੀ ਰਾਜਨੀਤੀ ਕਦੋਂ ਤੱਕ ਚੱਲੇਗੀ?
ਹਿੰਦੂ ਸਿੱਖ ਦੀ ਰਾਜਨੀਤੀ ਦੀ ਗੱਲ ਤੁਸੀਂ ਕੀਤੀ, ਪਰ ਅਸੀਂ ਕੋਈ ਰਾਜਨੀਤਿਕ ਧਿਰ ਨਹੀਂ ਹੈ। ਅਸੀਂ ਇੱਕ ਸੰਗਠਨ ਹੈ, ਨਾ ਸਾਨੂੰ ਵੋਟਾਂ ਚਾਹੀਦੀਆਂ। ਅਸੀਂ ਆਪਣੇ ਸਮਾਜ ਦੀ ਹਮੇਸ਼ਾ ਗੱਲ ਕੀਤੀ ਆ, ਸਮਾਜ ਲਈ ਖੜੇ ਹੋਏ ਆ। ਅਸੀਂ ਰਾਸ਼ਟਰੀ ਭਗਵਾ ਸੇਨਾ ਸੰਗਠਨ ਉਹ ਸੰਗਠਨ ਹੈ ਜਿਹਨੇ ਆਮ ਲੋਕਾਂ ਦੀ ਆਵਾਜ਼ ਵੀ ਚੁੱਕੀ। ਮੈਂ ਤੁਹਾਨੂੰ ਯਾਦ ਕਰਾ ਦੇਣਾ ਚਾਹੁੰਦਾ ਵਾਂ, 108 ਐਂਬੂਲੈਂਸ ਦਾ ਧਰਨਾ ਰਾਸ਼ਟਰੀ ਭਗਵਾ ਸੇਨਾ ਸੰਗਠਨ ਨੇ ਇੱਕ ਹਫ਼ਤਾ ਲਾਡੋਵਾਲ ਟੋਲ ਪਲਾਜ਼ੇ ਤੇ ਲਾ ਛੱਡਿਆ। ਉਹ ਕੀ ਸੀ? ਉਹਦੇ ਵਿੱਚ ਨਾ ਕੋਈ ਸਿੱਖ ਵੇਖਿਆ ਗਿਆ, ਨਾ ਕੋਈ ਈਸਾਈ ਵੇਖਿਆ ਗਿਆ। ਉਹਦੇ ਵਿੱਚ ਸਿਰਫ ਇੱਕ ਆਮ ਇਨਸਾਨ ਦੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚਾ ਕੇ ਉਹ ਚੀਜ਼ ਨੂੰ ਜਿੱਤਿਆ ਗਿਆ।
ਤੁਹਾਡੇ ਸੰਗਠਨ ਦੇ ਵਿੱਚ ਇੱਕ ਸਿੱਖ ਵੀ ਬੈਠੇ ਨੇ ਤੇ ਇਹ ਵੀ ਤੁਹਾਡੇ ਸੰਗਠਨ ਦੇ ਨਾਲ ਜੁੜੇ ਹੋਏ ਨੇ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਕੋਈ ਸਿੱਖ ਤੁਹਾਡੇ ਨਾਲ ਮੌਜੂਦ ਨਹੀਂ ਸੀ?
ਕਿੱਥੇ ਮੌਜੂਦ ਨੇ ਜੀ?
ਤੁਸੀਂ ਹਲੇ ਕਿਹਾ ਕਿ ਜਿਹੜਾ ਧਰਨਾ ਤੁਸੀਂ ਦਿੱਤਾ ਸੀਗਾ ਟੋਲ ਪਲਾਜ਼ੇ ਤੇ, ਉੱਥੇ ਤੁਸੀਂ ਕੋਈ ਹਿੰਦੂ, ਕੋਈ ਵੀ ਤੁਸੀਂ ਸਿੱਖ ਧਰਮ ਦਾ ਬੰਦਾ ਨਹੀਂ ਦੇਖਿਆ ਕੋਈ।
ਮੈਂ ਤੁਸੀਂ ਗਲਤ ਲੈ ਗਏ,
ਗਲਤ ਲੈ ਗਏ ਤੁਸੀਂ।
ਗਲਤ ਲੈ ਗਏ।
ਤੁਸੀਂ ਗਲਤ ਲੈ ਗਏ, ਤੁਹਾਨੂੰ ਗਲਤ ਸੁਣਿਆ।
ਕਿਹਾ ਵੀ ਉੱਥੇ ਕਿਸੇ ਮਤਲਬ ਕਮਿਊਨਿਟੀ ਦਾ ਨਹੀਂ ਹੈਗਾ, ਸਾਰੀ ਕਮਿਊਨਿਟੀ।
ਸਾਡੀ ਲੜਾਈ ਇੱਕ ਸਮਾਜ ਪ੍ਰਤੀ ਸੀ, ਉਹ ਗਰੀਬ ਵਰਗ ਦੇ ਲੋਕ ਸਨ, 8000 ਉਹਨਾਂ ਦੀ ਤਨਖਾਹ ਸੀ, ਜਦਕਿ ਕਰੋਨਾ ਕਾਲ 'ਚ ਉਹਨਾਂ ਲੋਕਾਂ ਨੇ ਬਹੁਤ ਵੱਡਾ ਕੰਮ ਕੀਤਾ ਸੀ।
ਹੇਟ ਸਪੀਚ ਦੇਣੀ ਹੀ ਕਿਉਂ ਹੈ?
ਤੇ ਉਹ ਗੱਲ ਤੇ ਸਵਾਲ ਸਾਡਾ ਹੈ, ਜੇ ਇਹ ਸਪੀਚ ਦੇਣੀ ਹੀ ਕਿਉਂ ਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਕਿਉਂ? ਪਰ ਜੇਕਰ ਕੋਈ ਦਿੰਦਾ, ਉਸ ਲਕੀਰ ਨੂੰ ਟੱਪਦਾ, ਤੇ ਉਸ ਤੇ ਐਕਸ਼ਨ ਜ਼ਰੂਰ ਹੋਣਾ ਚਾਹੀਦਾ, ਚਾਹੇ ਉਹ ਸਾਡੇ ਹੋਣ ਜਾਂ ਪਰਲੇ ਧਿਰ ਦੇ ਹੋਣ।
ਕਹਿੰਦੇ ਨੇ ਤਾਲੀ ਇੱਕ ਹੱਥ ਤੋਂ ਨਹੀਂ ਵੱਜਦੀ, ਜੇਕਰ ਕੋਈ ਦੂਜੇ ਧਿਰ ਵਾਲਾ ਬੰਦਾ ਕੁਝ ਨਹੀਂ ਬੋਲਦਾ ਤਾਂ ਫਿਰ ਤੁਸੀਂ ਵੀ ਨਹੀਂ ਬੋਲੋਗੇ, ਹੈਨਾ? ਪਰ ਅਕਸਰ ਦੇਖਿਆ ਜਾਂਦਾ ਹੈ ਕਿ ਹਿੰਦੂ ਸੰਗਠਨਾਂ ਵੱਲੋਂ ਜ਼ਿਆਦਾਤਰ ਸਟਾਰਟਿੰਗ ਕੀਤੀ ਜਾਂਦੀ ਹੈ।
ਬਿਲਕੁਲ।
ਦੇਖੋ ਮੈਮ, ਤੁਸੀਂ ਹਿੰਦੂ ਸੰਗਠਨਾਂ ਦੇ ਬਲੇਮ ਤੇ ਲਾ ਰਹੇ ਹੋ, ਪਰ ਅੱਜ ਦਾ ਮੁੱਦਾ ਇਹ ਸੀ ਕਿ ਇੱਕ ਸਟੇਜ ਉੱਤੇ ਚੜ੍ਹ ਕੇ ਪਰਵਾਨੇ ਵਰਗੇ ਬੰਦੇ ਨੇ ਬਿਲਕੁਲ ਫੌਜ ਦੀ ਜਿਹੜੇ ਸਾਡੇ ਫੌਜ ਦੇ ਜਵਾਨ ਸੀ ਉਹਨਾਂ ਬਾਰੇ ਬੋਲਿਆ। ਸ਼ਾਇਦ ਤੁਸੀਂ ਉਹ ਵੀਡੀਓ ਨਹੀਂ ਦੇਖੀ। ਉਸ ਵੀਡੀਓ ਦੇ ਵਿੱਚ ਇੰਨਾ ਜ਼ਹਿਰ ਬੋਲਿਆ ਗਿਆ, ਫਿਰ ਦਰਿੰਦਰ ਸ਼ਾਸਤਰੀ ਜੀ ਨੂੰ ਧਮਕੀ ਦਿੱਤੀ ਗਈ ਕਿ ਇਹ ਹੇਟ ਸਪੀਚ ਦੇ ਅੰਦਰ ਨਹੀਂ ਆਉਂਦਾ। ਬਿਲਕੁਲ ਆਉਂਦਾ। ਅਸੀਂ ਆਪਣੇ ਵਕੀਲਾਂ ਤੱਕ ਸਲਾਹ ਕੀਤੀ, ਪਰ ਪ੍ਰਸ਼ਾਸਨ ਇੱਥੇ ਅੱਖਾਂ ਖੋਲ੍ਹਣਾ ਨਹੀਂ ਚਾਹੁੰਦਾ, ਸਰਕਾਰਾਂ ਇੱਥੇ ਅੱਖਾਂ ਨਹੀਂ ਖੋਲ੍ਹਣਾ ਚਾਹੁੰਦੀਆਂ। ਜਦ ਵੀ ਦੱਬਿਆ ਜਾਂਦਾ, ਸਾਡੇ ਸਮਾਜ ਨੂੰ ਦੱਬਿਆ ਜਾਂਦਾ।
ਤੁਹਾਡੀ ਹੁਣ ਮੰਗ ਕੀ ਹੈ?
ਹੁਣ ਕੀ ਮੰਗ ਕਰਦੇ ਹੋ ਸਰ ਪ੍ਰਸ਼ਾਸਨ ਤੋਂ?
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਇਹ ਮੰਗ ਆ, ਜੇਕਰ ਪਰਵਾਨੇ ਤੇ ਪਰਚਾ ਨਾ ਦਰਜ ਕੀਤਾ ਗਿਆ ਤੇ ਰਾਸ਼ਟਰੀ ਭਗਵਾ ਸੇਨਾ ਸੰਗਠਨ ਹਰ ਤਰ੍ਹਾਂ ਦਾ ਸੰਘਰਸ਼ ਪੂਰੇ ਪੰਜਾਬ ਵਿੱਚ ਕਰੇਗੀ। ਮਾਨਯੋਗ ਸਾਡੇ ਡੀਜੀਪੀ ਸਾਹਿਬ, ਅਸੀਂ ਇੱਕ ਆਪਣਾ ਪੂਰਾ ਇੱਕ ਪੈਨਲ ਬਣਾ ਕੇ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਛੇਤੀ, ਨਾਲ ਉਹ ਰਿਕੁਐਸਟ ਕਰਾਂਗੇ ਵੀ ਮੁੱਖ ਮੰਤਰੀ ਸਾਹਿਬ ਇਸ ਚੀਜ਼ ਨੂੰ ਇਸ ਸਪੀਚ ਦੇ ਅੰਦਰ ਤੁਸੀਂ ਵੈਰੀਫਾਈ ਕਰੋ। ਅਸੀਂ ਨਹੀਂ ਕਹਿੰਦੇ ਕਿਸੇ ਤੇ ਨਜਾਇਜ਼ ਕਰਦੇ ਹੋ, ਪਰ ਇਹ ਚੀਜ਼ ਨੂੰ ਵੈਰੀਫਾਈ ਕਰਨਾ ਚਾਹੀਦਾ ਹੈ। ਇਹ ਚੀਜ਼ ਹੇਟ ਸਪੀਚ ਦੇ ਅੰਦਰ ਆਉਂਦੀ ਹੈ।
ਆਪਾਂ ਇੱਕ ਚੀਜ਼ ਲਈ ਇਕੱਠੇ ਹੋ ਜਾਂਦੇ ਇੱਕ ਧਰਮ ਦੇ ਮੁੱਦੇ ਤੇ।
ਬਿਲਕੁਲ।
ਕੱਲ ਨੂੰ ਲੁਧਿਆਣਾ ਸ਼ਹਿਰ ਇੱਕ ਤਰ੍ਹਾਂ ਦਾ ਬੰਦ ਵਰਗਾ ਮਾਹੌਲ ਸੀਗਾ ਕਾਲੇ ਪਾਣੀ ਕਰਕੇ।
ਬਿਲਕੁਲ।
ਉਦੋਂ ਸ਼ਿਵ ਸੈਨਾ ਜਾਂ ਤੁਹਾਡਾ ਕੋਈ ਵੀ ਆਗੂ ਉੱਥੇ ਨਹੀਂ ਮੌਜੂਦ ਸੀਗਾ, ਕਿਸੇ ਨੇ ਪਾਣੀ ਦੀ ਗੱਲ ਨਹੀਂ ਕੀਤੀ, ਇਹ ਨਹੀਂ ਗੱਲ ਕੀਤੀ ਕਿ ਡਾਈਂਗ ਵਾਕਈ ਹੀ ਉੱਥੇ ਗੰਦ ਪਾ ਰਹੀ ਹੈ, ਆਉਣ ਵਾਲੇ ਫਿਊਚਰ 'ਚ 5 ਤੋਂ 10 ਸਾਲ 'ਚ ਲੁਧਿਆਣਾ ਸ਼ਹਿਰ ਨੂੰ ਵੀ ਕਾਲਾ ਪਾਣੀ ਪੀਣ ਨੂੰ ਮਿਲੇਗਾ ਜੀ।
ਮੈਂ ਜਵਾਬ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਕੱਲ ਉਹਨਾਂ ਨੇ ਕੰਮ ਕੀਤਾ, ਅਗਰ ਤੁਸੀਂ ਲੁਧਿਆਣਾ ਦੇ ਮੁੱਦੇ ਤੇ ਗੱਲ ਕੀਤੀ ਹੈ ਨਾਲੇ ਤੇ, ਅਸੀਂ 100% ਇਸ ਮੁੱਦੇ ਤੇ ਐਗਰੀ ਹੈਗੇ ਆ, ਇਹਦੇ ਤੇ ਆਵਾਜ਼ ਚੱਕਣੀ ਚਾਹੀਦੀ ਹੈ ਤੇ ਸੋ ਅਸੀਂ ਉਹਨਾਂ ਦੇ ਨਾਲ ਆਪਣਾ ਸੰਗਠਨ ਪੂਰਾ ਖੜਾ ਕਰਾਂਗੇ ਉਹਨਾਂ ਦੇ ਨਾਲ, ਜਿੱਥੇ ਉਹਨਾਂ ਨੂੰ ਲੋੜ ਪਏਗੀ ਸਾਡੀ ਲੋੜ ਕੀ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਹਾਂਜੀ ਹਾਂਜੀ,
ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਮੁੱਦਾ ਹੈ ਜਿਹੜਾ ਉਹਨਾਂ ਨੇ ਚੱਕਿਆ, ਉਹ ਬਹੁਤ ਜ਼ਰੂਰੀ ਮੁੱਦਾ ਹੈ। ਉਹਦੇ ਨਾਲ ਜੋ ਇਸ ਟਾਈਮ ਮਾਹੌਲ ਇਸ ਟਾਈਮ ਲੁਧਿਆਣੇ ਦਾ ਹੈਗਾ, ਮਤਲਬ ਜਿੰਨਾ ਗੰਦਾ ਪਾਣੀ ਹੈਗਾ ਇਸ ਟਾਈਮ ਉਹ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ। ਇਹ ਡਾਈਂਗ ਦਾ ਪਾਣੀ ਸਾਡੇ ਟਰਾਂਸਪੋਰਟ ਨਗਰ ਆਉਂਦਾ, ਡਾਈਂਗ ਦਾ ਪਾਣੀ ਪਿੱਛੇ ਟਰਾਂਸਪੋਰਟ ਡਾਈਂਗ ਹੈਗੀ ਹੈ, ਉਥੋਂ ਪਾਣੀ ਸਾਰਾ ਟਰਾਂਸਪੋਰਟ ਨਗਰ ਆਉਂਦਾ। ਸਾਨੂੰ ਪਤਾ ਉਹ ਪਾਣੀ ਦਾ ਕੀ ਹਾਲਾਤ ਨੇ, ਨਿਰਾ ਜ਼ਹਿਰ ਹੈ ਉਹ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਸੰਗਠਨ ਉਹਨਾਂ ਨਾਲ ਰਲ ਕੇ ਇਹਦੀ ਲੜਾਈ ਲੜੇ ਕਿ ਜਿਹਦੇ ਕਰਕੇ ਡਾਈਂਗਾਂ ਇੱਥੋਂ ਕੱਢ ਕੇ ਸਿਟੀ ਤੋਂ ਬਾਹਰ ਕੱਢੀਆਂ ਜਾਣ।
ਡਾਈਂਗ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਵੀ ਇੱਕ ਬਿਆਨ ਆਇਆ ਸੀਗਾ ਜਿਹਦੇ ਵਿੱਚ ਉਹਨੇ ਕਿਹਾ 1 ਲੱਖ ਪ੍ਰਵਾਸੀ ਪੰਜਾਬੀਆਂ ਦਾ ਮੁਕਾਬਲਾ ਕਰਨ ਲਈ ਸਾਹਮਣੇ ਖੜੇਗਾ। ਉਸ ਟਾਈਮ ਵੀ ਤੁਸੀਂ ਅੱਗੇ ਆਏ ਆਹ ਜਵਾਬ ਦੇਣ ਵਾਸਤੇ ਆਹ ਗੱਲ ਦਾ ਕਿ 1 ਲੱਖ ਪ੍ਰਵਾਸੀ ਬੰਦਾ ਪੰਜਾਬੀਆਂ ਦਾ ਮੁਕਾਬਲਾ ਕਰੇਗਾ ਜੀ। ਉਹ ਤੇ ਤੁਹਾਡਾ ਸੰਗਠਨ ਕਿੱਥੇ ਸੀ?
ਦੇਖੋ, ਮੈਂ ਦੱਸਦਾ ਜੀ, ਉਸ ਟਾਈਮ ਸਾਨੂੰ ਇਹ ਸੂਚਨਾ ਨਹੀਂ ਸੀਗੀ, ਜਦੋਂ ਉਹਨਾਂ ਨੇ ਆਣਾ ਹੀ ਸਾਡੇ ਕੋਲ ਸੂਚਨਾ ਨਹੀਂ ਸੀਗੀ। ਅਗਰ ਸਾਨੂੰ ਸੂਚਨਾ ਹੁੰਦੀ, ਦੇਖੋ ਅਸੀਂ ਪੰਜਾਬ ਦੇ ਹਿੱਤ ਦੀ ਲੜਾਈ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੇ ਧਰਮ ਵਾਸਤੇ, ਮਤਲਬ ਧਰਮ ਸਾਡੇ ਵਾਸਤੇ ਸਾਰੇ ਪੂਜਨੀय ਹੈਗੇ ਨੇ, ਅਸੀਂ ਉਹਨਾਂ ਦੀ ਲੜਾਈ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਪ੍ਰਵਾਸੀਆਂ ਦਾ ਜਿੱਥੇ ਮੁੱਦਾ ਆ ਜਾਂਦਾ ਹੈ, ਉਹਦੇ ਵਿੱਚ ਅਸੀਂ ਕੋਈ ਵੀ ਏਦਾਂ ਦਾ ਬਿਆਨਬਾਜ਼ੀ ਨਹੀਂ ਕਰ ਸਕਦੇ, ਕਿਉਂਕਿ ਪ੍ਰਵਾਸੀ ਆਏ ਹੋਏ ਇੱਥੇ ਹੁਣ ਬਾਹਰ ਤੋਂ ਆ ਕੇ ਕੰਮ ਕਰਨ ਜੀ ਸਦਕੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਇਹ ਸਰਕਾਰਾਂ ਦੀਆਂ ਜਿਹੜੀਆਂ ਨਲਾਇਕੀਆਂ ਨੇ, ਸਰਕਾਰਾਂ ਦੀਆਂ ਨਲਾਇਕੀਆਂ ਜਿਹੜਾ ਉਹ ਬਸ਼ਿੰਦਾ ਬਣਾ ਰਹੀਆਂ ਨੇ, ਇਹਦੇ ਵਿੱਚ ਸਰਕਾਰਾਂ ਨੂੰ ਇਸ ਚੀਜ਼ ਤੇ ਡੀਪਲੀ ਸੋਚਣਾ ਚਾਹੀਦਾ। ਪਰ ਜਿਹੜਾ ਸਾਡਾ ਭਾਈਚਾਰਾ ਹੈਗਾ, ਜੇ ਡਾਈਂਗ ਵਾਲੇ ਨੇ ਜਾਂ ਕੋਈ ਵੀ ਨੇ, ਅਗਰ ਇਹ ਪ੍ਰਵਾਸੀਆਂ ਨੂੰ ਮੁੱਦਾ ਲਿਆ ਕੇ ਅੱਗੇ ਖੜਾ ਕਰਨ ਤੇ ਇਹਦੇ ਵਿੱਚ ਪ੍ਰਸ਼ਾਸਨ ਨੂੰ ਨਾਲ ਰਲ ਕੇ ਸਾਡੇ ਨਾਲ ਖੜ ਕੇ, ਦੇਖੋ ਕੋਈ ਇਹਦੇ ਵਿੱਚ ਕੋਈ ਬਾਹਰ ਦੀ ਲੜਾਈ ਤਾਂ ਹੈ ਨਹੀਂ ਗੀ, ਲੜਾਈ ਹੈਗੀ ਹੈ ਜਨਹਿੱਤ ਦੀ, ਮਤਲਬ ਸਮਾਜ ਦੀ। ਜਿਹੜਾ ਇਸ ਟਾਈਮ ਜ਼ਹਿਰ ਪੀ ਰਹੇ ਨੇ ਲੋਕੀ, ਗੰਦਾ ਪਾਣੀ ਪੀ ਰਹੇ ਨੇ, ਉਹ ਜ਼ਹਿਰੀਲੇ ਪਾਣੀ ਤੋਂ ਬਚਾਅ ਹੋਵੇ, ਠੀਕ ਹੈ ਨਾ, ਲੋਕਾਂ ਦੀ ਜ਼ਿੰਦਗੀ ਬਚਾਈ ਜਾ ਸਕੇ। ਉਹਦੇ ਵਿੱਚ ਕੋਈ ਲੜਾਈ ਝਗੜੇ ਵਾਲਾ ਕੰਮ ਨਹੀਂ ਹੈਗਾ। ਇਹ ਤਾਂ ਪ੍ਰਸ਼ਾਸਨ ਨੂੰ ਬਰਾਬਰ ਖੜ ਕੇ, ਨਾਲੇ ਜਿਹੜਾ ਸਾਡਾ ਐਮਸੀ ਹੈਗਾ ਇਹਨੂੰ ਨਾਲ ਸਾਡੇ ਖੜ ਕੇ ਇਹ ਚੀਜ਼ਾਂ ਦਾ ਪੂਰਾ ਇਹਦੇ ਤੇ ਧਿਆਨ ਦੇਣਾ ਚਾਹੀਦਾ। ਤੇ ਅਸੀਂ ਖੁਦ ਕਹਿੰਦੇ ਹਾਂ ਕਿ ਡਾਈਂਗਾਂ ਸ਼ਹਿਰ ਤੋਂ ਬਾਹਰ ਨਿਕਲਣੀਆਂ ਚਾਹੀਦੀਆਂ।
ਇੱਕ ਅੱਜ ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਉਹ ਉਹਨਾਂ ਦੇ ਕੀ ਸਿਸਟਮ ਨੇ, ਉਹਨਾਂ ਦੇ ਬਾਰੇ ਚ ਆਪਾਂ ਇੰਨੀ ਗੱਲ ਨਹੀਂ ਕਰ ਸਕਦੇ ਕਿ ਸੁਖਬੀਰ ਬਾਦਲ ਜੀ ਤੇ ਅਗਰ ਉੱਥੇ ਫਾਇਰਿੰਗ ਹੋਈ ਹੈ ਤੇ ਉਹ ਬੜੀ ਨਿੰਦਨੀय ਹੈਗੀ ਹੈ। ਅਸੀਂ ਤਾਂ ਇਸ ਚੀਜ਼ ਨੂੰ ਗਲਤ ਹੀ ਕਵਾਂਗੇ। ਇੱਕ ਦਰਬਾਰ ਸਾਹਿਬ ਦੇ ਵਿੱਚ ਅਗਰ ਇਦਾਂ ਦਾ ਕੋਈ ਕੰਮ ਹੋ ਰਿਹਾ ਤਾਂ ਬੜਾ ਨਿੰਦਨੀय ਹੈਗਾ, ਇਹ ਨਹੀਂ ਹੋਣਾ ਚਾਹੀਦਾ ਸੀ।
ਸਰ, ਅੱਜ ਅਸੀਂ ਦੇਖ ਰਹੇ ਹਾਂ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਸਥਿਤੀ ਕਾਫੀ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ। ਜਦੋਂ ਅਸੀਂ ਸਟਾਰਟਿੰਗ ਦੇ ਵਿੱਚ ਜਦੋਂ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋਇਆ ਤਾਂ ਹਿੰਦੂਆਂ ਤੇ ਕਾਫੀ ਅਤਿਆਚਾਰ ਹੋਏ ਤੇ ਹਲੇ ਤੱਕ ਵੀ ਰੁਕਿਆ ਨਹੀਂ ਹੈ। ਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਟਾਰਟਿੰਗ ਦੇ ਵਿੱਚ ਤਾਂ ਕਾਫੀ ਪ੍ਰਦਰਸ਼ਨ ਹੋਏ, ਹਿੰਦੂਆਂ ਦੀ ਰਾਖੀ ਦੇ ਲਈ ਆਵਾਜ਼ ਚੁੱਕਿਆ ਗਿਆ, ਲੇਕਿਨ ਹੁਣ ਇਹ ਹਿੰਦੂ ਸੰਗਠਨ ਕਿੱਥੇ, ਹੁਣ ਕਿਉਂ ਨਹੀਂ ਆਵਾਜ਼ ਚੁੱਕਿਆ ਜਾ ਰਿਹਾ ਹੈ?
ਮੇਰੇ ਛੋਟੇ ਵੀਰ ਸਾਡੇ ਨਾਲ ਰਾਸ਼ਟਰੀ ਪ੍ਰਮੁੱਖ ਪੰਕਜ ਜੀ ਨੇ ਇੱਕ ਗੱਲ ਦੱਸੀ ਸੀਗੀ ਹੁਣੇ ਕਿ ਅਸੀਂ ਹਿੰਦੂਤਵ ਦੀ ਲੜਾਈ ਲੜ ਰਹੇ ਹਾਂ, ਅਸੀਂ ਆਪਣੇ ਹਿੰਦੂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੇ ਹਿੰਦੂਤਵ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਇਹ ਹੈ ਕਿ ਸਭ ਤੋਂ ਵੱਡਾ ਜਿਹੜਾ ਮਾਈਨਸ ਪੁਆਇੰਟ ਹੈ ਨਾ ਕਿ ਸਾਡੇ ਅੰਦਰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੋ ਸਕਦੇ ਸਾਰੇ, ਤੇ ਅਸੀਂ ਹਰ ਵਾਰੀ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਸਾਡਾ ਭਾਈਚਾਰਾ ਹਿੰਦੂ ਸੰਗਠਨ ਹੈਗਾ ਜਾਂ ਹਿੰਦੂ ਪਾਰਟੀ ਜਿਹੜੀਆਂ ਵੀ ਬਣੀਆਂ ਹੋਈਆਂ ਜਾਂ ਸ਼ਿਵ ਸੈਨਾ ਜਾਂ ਕੋਈ ਵੀ ਹੈ, ਅਗਰ ਇਹਨਾਂ ਦੇ ਵਿਚਾਰ ਕੀਤਾ ਜਾਵੇ, ਅਗਰ ਆਪਣੀ ਰਾਜਨੀਤੀ ਨਾ ਚਮਕਾਉਣ ਤੇ ਇੱਥੇ ਵਿਚਾਰ ਕਰਨ ਕਿ ਆਪਣੇ ਹਿੰਦੂਆਂ ਨੂੰ ਕਿਵੇਂ ਸੁਰੱਖਿਅਤ ਕਰ ਸਕਦੇ ਆ। ਅਸੀਂ ਕਦੀ ਭੇਦਭਾਵ ਕਰਕੇ ਨਹੀਂ ਚੱਲੇ। ਭੇਦਭਾਵ ਦਾ ਮਤਲਬ ਅਸੀਂ ਜਾਤ ਪਾਤ ਨੂੰ ਕਦੀ ਨਹੀਂ ਵੰਡਿਆ, ਪਰ ਫਿਰ ਵੀ ਅਸੀਂ ਆਪਣੇ ਧਰਮ ਦੀ ਰੱਖਿਆ ਇਸ ਕਰਕੇ ਕਰਨਾ ਚਾਹੁੰਦੇ ਹਾਂ। ਸਾਡੇ ਵਾਸਤੇ ਪਹਿਲੇ ਵੀ ਇਹ ਗੱਲ ਕਹੀ, ਸਾਰੇ ਧਰਮ ਸਾਡੇ ਵਾਸਤੇ ਪੂਜਨੀय ਹੈਗੇ, ਪਰ ਅਗਰ ਕੋਈ ਹੇਟ ਸਪੀਚ ਦਿੰਦਾ, ਜਿੱਦਾਂ ਹੁਣ ਪਿੱਛੇ ਪਰਵਾਨੇ ਨੇ ਸਪੀਚ ਦਿੱਤੀ ਹੈ ਤੇ ਉਹ ਸਰਾਸਰ ਨਿੰਦਨੀय ਹੈਗੀ ਸੀ, ਉਹਦੇ ਤੇ ਹੁਣ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਸਾਡੇ ਪਿੱਛੇ ਚਾਰ ਜਿਹੜੇ ਹਿੰਦੂ ਲੀਡਰ ਨੇ ਲੁਧਿਆਣੇ ਦੇ ਵਿੱਚ, ਉਹਨਾਂ ਤੇ ਮੁਕੱਦਮੇ ਦਰਜ ਕਰ ਦਿੱਤੇ ਸੀ ਕਿ ਹੇਟ ਸਪੀਚ ਦੇ, ਜਿਹੜੇ ਕਿ ਅੱਜ ਤੱਕ ਖੈਰ ਇੱਕ ਦੋ ਬੜੇ ਬੰਦਿਆਂ ਦੇ ਇਲਾਵਾ ਕਿਸੇ ਦੇ ਕੋਲੋਂ ਆਪਾਂ ਹੇਟ ਸਪੀਚ ਸੁਣੀ ਵੀ ਨਹੀਂ ਹੈਗੀ। ਪਰ ਜਿਹੜਾ ਬੰਦਾ ਸਰੇਆਮ ਰੱਜ ਕੇ ਬਦਤਮੀਜ਼ੀ ਕਰ ਰਿਹਾ ਸਟੇਜ ਤੇ, ਸਰੇਆਮ ਬੋਲ ਰਿਹਾ ਹੈ, ਉਹਦੇ ਤੇ ਹੁਣ ਤੱਕ ਪ੍ਰਸ਼ਾਸਨ ਕਿੱਥੇ, ਸਰਕਾਰਾਂ ਕਿੱਥੇ ਨੇ? ਸੋ ਸਰਕਾਰਾਂ ਨੂੰ ਇਹਨਾਂ ਮੁੱਦਿਆਂ ਤੇ ਖੁਦ ਧਿਆਨ ਦੇਣਾ ਚਾਹੀਦਾ ਹੈ। ਭਾਈਚਾਰੇ ਨੂੰ ਨਾ ਟੁੱਟਣ ਦਿਓ, ਜਿਹੜਾ ਨਹੁੰ ਮਾਸ ਦਾ ਰਿਸ਼ਤਾ ਸਾਡਾ ਕਾਇਮ ਰਹਿਣ ਦਿਓ। ਇਹੋ ਜਿਹੇ ਜਿਹੜੇ ਸ਼ਰਾਰਤੀ ਤੱਤਵ ਨੇ, ਇਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਲੱਗਦਾ ਹੈ ਜਿਹੜਾ ਇਹ ਪਰਚੇ ਹੋਏ ਨੇ ਕਿਸੇ, ਇੱਕ ਮਿੰਟ। ਕੀ ਲੱਗਦਾ ਜਿਹੜੇ ਚਾਰ ਹਿੰਦੂ ਨੇਤਾ ਦੇ ਜਿਹੜੇ ਪਰਚੇ ਦਰਜ ਹੋਏ ਨੇ, ਕਿਸੇ ਦੇ ਸ਼ਹਿ ਦੇ ਉੱਤੇ ਹੋਏ ਨੇ?
ਨਹੀਂ, ਦੇਖੋ, ਇਹ ਚੀਜ਼ ਨੂੰ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਅਸੀਂ ਹੇਟ ਸਪੀਚ ਕੀ ਗੱਲ, ਹੋਰ ਜਿਹੜੇ ਹੈਗੇ ਨੇ ਸਮਾਜ ਵਾ ਧਰਮ ਵਾਲੇ ਬੰਦੇ, ਉਹ ਹੇਟ ਸਪੀਚ ਨਹੀਂ ਦਿੰਦੇ? ਕਿਸੇ ਵੀ ਤੁਸੀਂ ਬੈਕ ਚਲੇ ਜਾਓ, ਦੇਖ ਲਓ, ਹਰ ਜਗ੍ਹਾ ਹੇਟ ਸਪੀਚਾਂ ਦਿੱਤੀਆਂ ਜਾਂਦੀਆਂ, ਪਰ ਹਿੰਦੂ ਸੰਗਠਨ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਕਿਸ ਵਾਸਤੇ? ਮਤਲਬ ਹਿੰਦੂ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਹਿੰਦੂ ਸਿਰ ਨਾ ਚੱਕੇ। ਜਿੱਥੇ ਉਹ ਸਿਰ ਚੱਕਦਾ, ਉੱਥੇ ਉਹਨਾਂ ਤੇ ਕੋਈ ਨਾ ਕੋਈ ਏਦਾਂ ਦਾ ਮੁਕੱਦਮਾ ਠੋਕ ਦਿੰਦੇ ਆ ਕਿ ਉਹ ਚੁੱਪ ਕਰਕੇ ਬੈਠ ਜਾਏ, ਬਾਕੀ ਵੀ ਡਰ ਜਾਣ ਤੇ ਉਹ ਬੈਠ ਜਾਣ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਅੱਗੇ ਤੋਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਅਗਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਬਰਾਬਰ ਨਜ਼ਰ ਨਾਲ ਦੇਖਣਾ ਚਾਹੀਦਾ। ਅਗਰ ਪ੍ਰਸ਼ਾਸਨ ਦੋ ਨਜ਼ਰਾਂ ਨਾਲ ਦੇਖੂਗਾ ਤੇ ਹਿੰਦੂ ਸੰਗਠਨ ਰਾਸ਼ਟਰੀ ਭਗਵਾ ਸੈਨਾ ਇਹ ਕਿਸੇ ਕੀਮਤ ਦੇ ਉੱਤੇ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗੀ, ਡਟ ਕੇ ਮੁਕਾਬਲਾ ਕਰੇਗੀ, ਚਾਹੇ ਜਿਹੜਾ ਮਰਜ਼ੀ ਸਾਹਮਣੇ ਹੋਵੇ।
ਹਾਂਜੀ ਸਟਾਰਟ।
ਜਿੱਦਾਂ ਕਿ ਸਾਡੀ ਭੈਣ ਨੇ ਬੋਲਿਆ ਕਿ ਬੰਗਲਾਦੇਸ਼ ਦੇ ਉੱਤੇ ਤੁਸੀਂ ਤੁਹਾਡਾ ਭਗਵਾ ਸੇਨਾ ਸੰਗਠਨ ਕੀ ਕਰ ਰਿਹਾ। ਪਹਿਲਾਂ ਤਾਂ ਅਸੀਂ ਆਪਣਾ ਇਮਿਊਨਿਟੀ ਸਿਸਟਮ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਾਡੇ ਜਿਹੜੇ ਹਿੰਦੂ ਹੈ, ਬਟੇ ਪਏ ਆ। ਪਹਿਲਾਂ ਵੀ ਇਹੀ ਰਿਹਾ ਆ ਕਿ ਲੋਕਾਂ ਨੇ ਜਾਤ ਪਾਤ ਵਿੱਚ ਹਿੰਦੂਆਂ ਨੂੰ, ਸਨਾਤਨੀਆਂ ਨੂੰ ਬਟਵਾਰਾ ਕੀਤਾ ਸੀਗਾ। ਪਹਿਲਾਂ ਸਾਨੂੰ ਆਪਣਾ ਇਮਿਊਨਿਟੀ ਸਿਸਟਮ ਠੀਕ ਕਰਨ ਦੀ ਬੜੀ ਜ਼ਰੂਰਤ ਹੈ। ਪਹਿਲਾਂ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ ਤਾਂ ਹੀ ਕਿਸੇ ਬਾਰੇ ਸੋਚਾਂਗੇ। ਪਹਿਲਾਂ ਅਸੀਂ ਆਪਣਾ ਘਰ ਠੀਕ ਕਰੀਏ, ਫਿਰ ਅਸੀਂ ਕਿਸੇ ਦੇ ਘਰ ਵੱਲ ਦੇਖਾਂਗੇ। ਇਸ ਕਰਕੇ ਸਭ ਤੋਂ ਪਹਿਲਾਂ ਸਾਨੂੰ ਆਪਣਾ ਘਰ ਠੀਕ ਕਰਨ ਦੀ ਅੱਜ ਦੇ ਟਾਈਮ ਦੇ ਵਿੱਚ ਜ਼ਰੂਰਤ ਹੈ।